ਇਹ ਹੁਣ ਆਪਾਂ ਨੂੰ ਪਿਓਰਟੀ ਦੀ ਕੀ ਗਰੰਟੀ ਹੈ ਦੀ ਗੁੜ ਦੀ?
ਗਰੰਟੀ ਆਪਾਂ ਦਾ ਜਿਹੜਾ ਆਉਂਦਾ ਨੇ ਅਗਲੇ ਬਿਸ਼ੱਕ ਦੇ ਉੱਤੇ ਖਲੋ ਕੇ ਕਢਾ ਲਓ।
ਠੀਕ ਆ।
ਇਹਦੇ ਉੱਤੇ ਹੋਰ ਕਿਹੜੀ ਗਰੰਟੀ ਜੀ? ਬਾਕੀ ਚਾਹ ਹੈ ਤੁਹਾਡੇ ਸਾਹਮਣੇ, ਚਾਹ ਬਣਦੀ, ਚਾਹ ਬਿਲਕੁਲ ਵਧੀਆ ਬਣੂਗੀ ਚਾਹ ਜੀ।
ਠੀਕ ਆ। ਤੇ ਇਹ ਆਪਣਾ ਕਿੱਥੇ
ਸਭ ਤੋਂ ਵੱਡੀ ਚਾਹ ਦੀ ਇਹ ਦਾਤਾ ਰੋਡ ਪੈ ਗਿਆ ਜੀ, ਗਰਾਊਂਡ ਦੇ ਨਾਲ ਹੀ।
ਹੇਮਕੁੰਟ ਸਕੂਲ ਦਾ ਗਰਾਊਂਡ ਜਿਹੜਾ
ਆ ਹੇਮਕੁੰਟ ਸਾਹਿਬ ਦਾ ਗਰਾਊਂਡ ਦੇ ਨਾਲ ਹੀ, ਅਗਲੇ ਟੱਪ ਕੇ ਨਾਲ ਹੀ।
ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਦੇਸੀ ਗੁੜ ਬਣਦਾ। ਦੇਸੀ ਗੁੜ ਬਣਦਾ ਤੁਹਾਨੂੰ ਦਿਖਾਵਾਂਗੇ ਤੇ ਦੇਸੀ ਸ਼ੱਕਰ। ਤੇ ਇਹ ਪੈਂਦਾ ਜੀ ਘਰਾੜ ਜਿਹੜਾ ਲੱਗਾ ਜੀ ਦਾਤਾ ਰੋਡ ਵਾਲੀ ਸੜਕ ਦੇ ਉੱਪਰ, ਹੇਮਕੁੰਟ ਸਕੂਲ ਦੀ ਗਰਾਊਂਡ ਤੋਂ ਥੋੜ੍ਹਾ ਜਿਹਾ ਅੱਗੇ ਕਰਕੇ ਬਾਈਆਂ ਨੇ ਲਾਇਆ ਗਿੱਲ ਫਾਰਮ। ਆਹ ਰੋਡ ਜਾਂਦਾ ਜੀ ਦਾਤੇਵਾਲ ਨੂੰ, ਇਹ ਦਾਤੇਵਾਲ ਵਾਲਾ ਰੋਡ ਆ ਜੀ। ਤੇ ਵੱਡੀ ਖਾਸੀਅਤ ਬਾਈ ਜੀ ਦੀ ਇਹ ਆ ਜੀ, ਇਹਨਾਂ ਨੇ ਕਮਾਦ ਵੀ ਆਪਦਾ ਘਰ ਦਾ ਬੀਜਿਆ ਤੇ ਘਰ ਦਾ ਕਮਾਦ ਕਟਾਈ ਕਰਕੇ ਉਸੇ ਦੀ ਰੋਹ ਕੱਢਦੇ ਆ, ਕੋਈ ਮੁੱਲ ਨਹੀਂ ਲਿਆਉਂਦੇ, ਆਪਦਾ ਸ਼ੁੱਧ ਦੇਸੀ ਕਮਾਦ ਬੀਜ ਕੇ ਤੇ ਉਹਦਾ ਗੁੜ ਤਿਆਰ ਕਰਦੇ ਆ। ਤੇ ਆਹ ਦੱਸਦੇ ਸੀ ਬਾਈ ਜੀ, ਕਹਿੰਦੇ ਵੀ ਚੌਥਾ ਪੂਰ ਕੱਢਿਆ, ਤਿੰਨ ਪੂਰ ਅੱਗੇ ਕੱਢਤੇ ਆ ਤੇ ਆਹ ਹੈਗਾ ਚੌਥਾ ਪੂਰ। ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਕੁਛ ਗੁੜ ਦੇ ਵਿੱਚ ਪਾਉਂਦੇ ਆ ਤੇ ਕਿਵੇਂ ਗੁੜ ਤਿਆਰ ਹੁੰਦਾ। ਸ਼ੁੱਧਤਾ ਦੀ ਵੀ ਆਪਾਂ ਗੱਲ ਕਰਾਂਗੇ, ਪੁੱਛਾਂਗੇ ਬਾਈ ਜੀ ਨੂੰ ਵੀ ਕੀ ਗਰੰਟੀ ਆ। ਆਮ ਤਾਂ ਚਲੋ ਬਾਜ਼ਾਰਾਂ ਦੇ ਵਿੱਚੋਂ ਜੋ ਵੀ ਚੀਜ਼ ਮਿਲਦੀ ਆ ਤੇ ਪਰ ਅੱਖੀਂ ਵੇਖੀ ਚੀਜ਼ ਉਹਦੀ ਆਪਾਂ ਤਸੱਲੀ ਜ਼ਰੂਰ ਲਵਾਂਗੇ ਬਾਈ ਜੀ ਕੋਲੋਂ। ਤੇ ਨਾਲ ਦੀ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਨਾਲੇ ਤੁਹਾਨੂੰ ਵੀ ਮਿਲਾਉਂਦੇ ਹਾਂ ਬਾਈ ਸੁਖਵਿੰਦਰ ਸਿੰਘ ਜੀ।
ਤੇ ਆਠਣ ਨੂੰ ਕਿੰਨਾ ਟਾਈਮ ਲੱਗੂ? ਅੱਧਾ ਘੰਟਾ ਲੱਗ।
ਆਜੋ ਫਿਰ ਮਿਲਦੇ ਹਾਂ।
ਆਪਦਾ ਆਪਦਾ ਕਮਾਦ ਲਾਇਆ ਆਪਾਂ ਜੀ ਸਾਰਾ ਹੀ, ਸਾਰਾ ਆਪਾਂ ਆਪਦਾ ਕਮਾਦ ਲਾਇਆ ਜੀ, ਆਪ ਹੀ ਕੰਮ ਕਰਨੇ ਆਪਾਂ ਸਾਰਾ ਜੀ।
ਆਪਦਾ ਕਮਾਦ ਕੱਢ ਕੇ ਤੇ ਆਪ ਹੀ ਕਰਦੇ ਹੈਂ। ਠੀਕ ਆ। ਤੇ ਇਹ ਹੁਣ ਆਪਾਂ ਨੂੰ ਪਿਓਰਟੀ ਦੀ ਕੀ ਗਰੰਟੀ ਹੈ ਦੀ ਗੁੜ ਦੀ?
ਗਰੰਟੀ ਆਪਾਂ ਦਾ ਜਿਹੜਾ ਆਉਂਦਾ ਨੇ ਅਗਲੇ ਬਿਸ਼ੱਕ ਦੇ ਉੱਤੇ ਖਲੋ ਕੇ ਕਢਾ ਲਓ।
ਠੀਕ ਆ।
ਇਹਦੇ ਉੱਤੇ ਹੋਰ ਕਿਹੜੀ ਗਰੰਟੀ ਜੀ?
ਠੀਕ ਆ, ਠੀਕ ਆ। ਤੇ ਇਹ
ਬਾਕੀ ਜੇ ਕੋਈ ਆਪਾਂ ਨੂੰ ਸਬੂਤ ਕਰਦੇ ਕਿਸੇ ਚੀਜ਼ ਦਾ, ਆਪਾਂ ਉਹਦੇ ਦੇਣਦਾਰ ਆ।
ਹਾਂਜੀ, ਇਹ ਮੰਨ ਲਓ ਓਰੀਜਨਲ ਹੋਊਗਾ ਸਾਰਾ?
ਬਿਲਕੁਲ ਬਿਲਕੁਲ, ਆ ਤੁਹਾਡੇ ਸਾਹਮਣੇ ਵੇਖੋ ਤੇ ਚੀਜ਼ ਖਾ ਕੇ ਵੇਖੋ, ਆਪੇ ਪਰਖ ਆ ਜਾਂਦੀ ਜੀ।
ਹਾਂਜੀ, ਨਹੀਂ ਅਸੀਂ ਤਾਂ ਤਸੱਲੀ ਕਰ ਲਈ ਆ ਜੀ।
ਬਾਕੀ ਚਾਹ ਹੈ ਤੁਹਾਡੇ ਸਾਹਮਣੇ, ਚਾਹ ਬਣਦੀ, ਚਾਹ ਬਿਲਕੁਲ ਵਧੀਆ ਬਣੂਗੀ ਚਾਹ ਜੀ।
ਠੀਕ ਆ। ਤੇ ਇਹ ਆਪਣਾ ਕਿੱਥੇ ਪੈਂ
ਸਭ ਤੋਂ ਵੱਡੀ ਚਾਹ ਦੀ ਇਹ ਦਾਤਾ ਰੋਡ ਪੈ ਗਿਆ ਜੀ, ਗਰਾਊਂਡ ਦੇ ਨਾਲ ਹੀ।
ਹੇਮਕੁੰਟ ਸਕੂਲ ਦਾ ਗਰਾਊਂਡ ਜਿਹੜਾ?
ਆ ਹੇਮਕੁੰਟ ਸਾਹਿਬ ਦਾ ਗਰਾਊਂਡ ਦੇ ਨਾਲ ਹੀ, ਅਗਲੇ ਟੱਪ।
ਠੀਕ ਆ। ਤੇ ਆਪਣਾ ਨਾਂ ਦੱਸ ਦਿਓ
ਨਾਂ ਸੁਖਵਿੰਦਰ ਸਿੰਘ ਏ,
ਤੇ ਨੰਬਰ ਵੀ ਦੱਸ ਦਿਓ।
ਬਾਹਠ ਅੱਠ ਬਿਆਲੀ ਦਸ ਚਾਰ ਇਕਿਆਲੀ।
ਹਾਂਜੀ, ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਆਉਂਦਿਆਂ ਨੂੰ ਤੁਹਾਨੂੰ।
ਗੁਆਂਢੀਆ, ਵਧਾਈਆਂ ਹੁਣ ਤੈਨੂੰ ਤੇਰੇ ਘਰਾੜੇ ਦੀਆਂ।
ਉਹ ਬੱਲੇ,
ਹੁਣ ਮਿੱਠਾ ਕਰਾਤਾ ਤੂੰ।
ਯਾਰ ਰਾਜੂ, ਤੈਨੂੰ ਪਤਾ ਹੀ ਨਹੀਂ ਯਾਰ, ਕਮਾਲ ਹੋ ਗਈ।
ਇਹਨੂੰ ਸਭ ਪਤਾ ਇਹਨੂੰ ਇਹਨੂੰ ਸਭ ਤੋਂ ਪਹਿ
ਓਏ ਨਹੀਂ ਨਹੀਂ, ਸਾਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਕੋਲ ਤਾਂ ਇਹ ਸਾਰਾ ਸਮਾਨ ਬਣਵਾ ਕੇ ਲਿਆ।
ਤੇ ਫੇਰ ਤੂੰ ਕਿਉਂ ਨਹੀਂ ਮਿੱਠਾ ਕੀਤਾ ਮੂੰਹ? ਮੈਂ ਤਾਂ ਇਹ ਗੱਲ ਕਰਦਾ।
ਉਹ ਮੇਰੇ ਤੋਂ ਰੁਕਿਆ ਅੱਜ ਹੀ ਗਿਆ।
ਹੈਂ,
ਇਹ ਰੋਕਦਾ ਹੀ ਨਹੀਂ, ਕਾਲਾ ਹੀ ਬੜਾ ਹੈ।
ਮੈਂ ਨਹੀਂ ਤੜਕੇ, ਉਹ ਨਹੀਂ ਪਤਾ ਗੱਲ ਕੀ ਭਾਜੀ, ਤੜਕੇ ਕਿਸੇ ਦੇ ਨਾਲ ਹੁੰਦਾ, ਸ਼ਾਮ ਨੂੰ ਕਿਸੇ ਦੇ ਨਾਲ ਹੁੰਦਾ, ਅਗਲਾ ਨਹੀਂ ਰੋਕਦਾ।
ਆ ਬਹਾ
ਆ ਹੁਣ ਘਰ ਦੀ ਨਾਲ ਸੀਗੀ, ਮੈਂ ਕਿਹਾ ਕਿਵੇਂ ਮੈਨੂੰ ਆਂਹਦੀ ਜਿੱਦਾਂ ਸੌਂਫਾਂ ਵਾਲਾ ਗੁੜ ਬਣਿਆ ਮੈਨੂੰ ਦੱਸੀ, ਆਪਾਂ ਨੂੰ ਜਾਣਾ।
ਸੌਂਪਾਂ ਵਾਲਾ।
ਕੱਲ ਨੂੰ ਤਿਆਰ ਕਰ ਲਾਂਗੇ ਆਪਾਂ।
ਮੈਂ ਕਿਹਾ ਸੌਂਫਾਂ ਵਾਲਾ ਗੁੜ ਜਿੱਦਣ ਬਣ ਗਿਆ ਉਦੋਂ ਆਪਾਂ ਦੋ ਕਿਲੋ ਗੁੜ ਤੈਨੂੰ ਖਾਣ ਨੂੰ ਦੇ ਦਿਆਂਗੇ।
ਤੇ ਆਪਣਾ ਨਾਂ ਦੱਸ ਦਿਓ
ਨਾ ਸੁਖਵਿੰਦਰ ਸਿੰਘ ਏ,
ਤੇ ਨੰਬਰ ਵੀ ਦੱਸ ਦਿਓ।
ਬਾਹਠ ਅੱਠ ਬਿਆਲੀ ਦਸ ਚਾਰ ਇਕਤਾਲੀ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਆਉਂਦਿਆਂ ਨੂੰ ਤੁਹਾਨੂੰ ਵੀ।
ਲਓ ਜੀ ਦੋਸਤੋ, ਕਿਵੇਂ ਲੱਗੀ ਵੀਡੀਓ?
ਪਾ ਦਿਓ ਤਿੰਨ ਕਿਲੋ।
ਤੇ ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਸ਼ੇਅਰ ਜ਼ਰੂਰ ਕਰਨਾ ਜੀ। ਤੇ ਇੱਕ ਵਾਰੀ ਬਾਈਆਂ ਕੋਲੇ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਸ਼ੁੱਧ ਗੁੜ ਤੇ ਸ਼ੁੱਧ ਸ਼ੱਕਰ ਇੱਥੋਂ ਮਿਲੂਗੀ। ਨੇੜੇ ਕੋਟ ਈਸੇ ਖਾਂ ਦਾਤਾ ਰੋਡ ਨੂੰ ਜਾਂਦੀ ਸੜਕ ਤੇ ਨਾਲ ਹੀ ਹੇਮਕੁੰਟ ਸਕੂਲ ਦੀ ਗਰਾਊਂਡ ਦੇ ਨਾਲ ਹੀ ਬਾਈ ਨੇ ਘਰਾੜ ਲਾਇਆ। ਤੇ ਇੱਕ ਵਾਰ ਆ ਕੇ ਦੇਖੋ, ਬਹੁਤ ਵਧੀਆ ਕੁਆਲਿਟੀ ਬਾਈ ਜੀ ਹੁਣੀ ਦਿੰਦੇ ਆ। ਤੇ ਸ਼ੁੱਧ ਗੁੜ ਤੇ ਸ਼ੁੱਧ ਸ਼ੱਕਰ ਦੋਨੇ ਵੈਰਾਈਟੀਆਂ ਇੱਥੋਂ ਮਿਲਣਗੀਆਂ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਨਾ। ਬਹੁਤ ਬਹੁਤ ਧੰਨਵਾਦ ਜੀ।